ਭਾਰਤ। ਅੱਜ ਅਸੀਂ ਪਿੰਡ ਈਸਾ ਪੰਜਗਰਾਈਂ ਦੇ ਵਿੱਚ ਆਪਣੇ ਗਰੀਬ ਭਾਈਚਾਰੇ ਦੇ ਵਿੱਚ ਬੈਠੇ ਹਾਂ, ਜਿਹਦੇ ਵਿੱਚ ਨਰੇਗਾ ਤੇ ਸਿੱਖਿਆ ਦੇ ਸੰਬੰਧ ਵਿੱਚ ਵਿਚਾਰ ਸਾਂਝਾ ਹੋ ਰਿਹਾ ਹੈ, ਜੋ ਇੱਕ ਪੰਜਾਬ ਸਰਕਾਰ ਦੀ ਜਿਹੜੀ ਹੈ ਲੈਟਰ ਹੈ, ਉਹ ਪੜ੍ਹ ਕੇ ਸੁਣਾਈ ਜਾ ਰਹੀ ਹੈ ਕਿ RTE ਦੇ ਮੁਤਾਬਕ, ਰਾਈਟ ਟੂ ਐਜੂਕੇਸ਼ਨ ਦੇ ਮੁਤਾਬਕ ਜਿਹੜੀਆਂ ਸਾਡੀਆਂ ਅਧਿਕਾਰ ਹੈਗੇ ਆ, ਉਹ ਜਿਹੜੇ ਆ ਪੰਜਾਬ ਸਰਕਾਰ ਨੇ ਜੋ ਦਿੱਤੇ ਆ। ਇਹ ਜਿਹੜੀ ਦਰਖਾਸਤ, ਇਹ ਜਿਹੜੀ ਹੁਕਮਨਾਮਾ ਚਿੱਠੀ ਆਈ ਹੈ, ਦਫ਼ਤਰ Director of School Education Elementary Punjab, Chandigarh ਤੋਂ ਆਈ ਹੈ, ਜਿਹਦੇ ਵਿੱਚ ਲਿਖਿਆ ਹੈਗਾ ਵਿਸ਼ਾ ਜਿਹੜਾ, ਇਹ ਗਈ ਕਿਹਨੂੰ ਕਿਹਨੂੰ ਹੈ? ਸਮੂਹ ਜ਼ਿਲ੍ਹਾ ਅਫਸਰ ਨੂੰ ਗਈ ਹੋਈ ਹੈ, ਉਪ ਜ਼ਿਲ੍ਹਾ ਅਫਸਰ ਨੂੰ ਗਈ ਹੋਈ ਹੈ, ਸਮੂਹ ਬਲਾਕ ਪ੍ਰਾਇਮਰੀ ਅਫਸਰ ਨੂੰ ਗਈ ਹੋਈ ਹੈ, ਸਮੂਹ ਪ੍ਰਿੰਸੀਪਲ ਸਕੂਲ ਮੁਖੀਆਂ ਨੂੰ ਗਈ ਹੋਈ ਹੈ। ਪੰਜਾਬ ਰਾਜ ਦੇ ਵਿੱਚ ਜਿੰਨੇ ਵੀ ਸਕੂਲ ਨੇ, ਉਹਨਾਂ ਸਾਰਿਆਂ ਨੂੰ ਗਈ ਹੋਈ ਹੈ। ਉਹਦਾ ਵਿਸ਼ਾ ਹੈਗਾ Implementation of the Section 12(1)(c) of Right to Education Act 2009 in the State of Punjab। ਵੀ ਪੰਜਾਬ ਦੇ ਵਿੱਚ ਇਹ ਜਿਹੜਾ ਕਾਨੂੰਨ ਜਿਹੜਾ ਲਾਗੂ ਕੀਤਾ ਜਾਵੇ, ਬੱਚਿਆਂ ਨੂੰ ਫ੍ਰੀ ਜਿਹੜੀ ਪੜ੍ਹਾਈ ਮਿਲੇ। ਪੰਜਾਬ ਸਰਕਾਰ ਸਿੱਖਿਆ ਵਿਭਾਗ ਸਿੱਖਿਆ ਸ਼ਾਖਾ 7 ਦੇ ਪੱਤਰ ਨੰਬਰ SED EDU 701016/2023 4 EDU 7 1/10 60 127 2025, ਮਿਤੀ 21/3/2025। ਉਪਰੋਕਤ ਵਿਸ਼ੇ ਦੇ ਹਵਾਲੇ ਅਧੀਨ ਪੱਤਰ ਦੇ ਸੰਬੰਧ ਵਿੱਚ ਪੰਜਾਬ ਸਰਕਾਰ ਸਿੱਖਿਆ ਵਿਭਾਗ ਵੱਲੋਂ ਰਾਜ ਵਿੱਚ ਬੱਚਿਆਂ ਦਾ ਮੁਫਤ ਅਤੇ ਲਾਜ਼ਮੀ ਸਿੱਖਿਆ ਦਾ ਅਧਿਕਾਰ ਐਕਟ 2009 ਦੀ ਧਾਰਾ 12(1)(c) ਨੂੰ ਲਾਗੂ ਕਰਨ ਸੰਬੰਧੀ ਨਵੀਆਂ ਹਦਾਇਤਾਂ ਜਾਰੀ ਕੀਤੀਆਂ ਗਈਆਂ ਹਨ। ਇਸ ਸੰਬੰਧੀ ਆਪ ਨੂੰ ਕੀਤੇ ਗਏ ਹੁਕਮਾਂ ਦੀ ਕਾਪੀ ਭੇਜ ਕੇ ਹਦਾਇਤ ਕੀਤੀ ਜਾਂਦੀ ਹੈ ਕਿ ਸਰਕਾਰ ਵੱਲੋਂ ਜਾਰੀ ਨਵੀਆਂ ਹਦਾਇਤਾਂ ਦੀ ਇੰਨ ਬਿੰਨ ਪਾਲਣਾ ਕਰਨੀ ਯਕੀਨੀ ਬਣਾਈ ਜਾਵੇ। ਇਸ ਨੂੰ ਪਰਮ ਅਗੇਤਰੀ ਦਿੱਤੀ ਜਾਵੇ। Director School Education Elementary Punjab.
ਸਿੱਖਿਆ 17 ਸ਼ਾਖਾ ਵੱਲੋਂ ਰਾਜ ਵਿੱਚ ਬੱਚਿਆਂ ਦੀ ਮੁਫਤ ਅਤੇ ਲਾਜ਼ਮੀ ਸਿੱਖਿਆ ਦਾ ਅਧਿਕਾਰ ਐਕਟ 2009 ਦੀ ਧਾਰਾ 12 ਨੂੰ ਲਾਗੂ ਕਰਨ ਸੰਬੰਧੀ ਨਵੀਆਂ ਹਦਾਇਤਾਂ ਜਾਰੀ ਕੀਤੀਆਂ ਗਈਆਂ ਹਨ। ਇਸ ਸੰਬੰਧੀ ਆਪ ਕੀਤੇ ਗਏ ਹੁਕਮਾਂ ਦੀ ਕਾਪੀ ਭੇਜ ਕੇ ਹਦਾਇਤਾਂ ਕੀਤੀਆਂ ਜਾਂਦੀ ਹੈ। ਇਹ ਸਿੱਖਿਆ ਵੱਲੋਂ ਜਾਰੀ ਨਵੀਆਂ ਹਦਾਇਤਾਂ ਦੀ ਇੰਨ ਬਿੰਨ ਪਾਲਣਾ ਕਰਨੀ ਯਕੀਨੀ ਬਣਾਈ ਜਾਵੇ।
ਰਾਜੇ, ਇੱਥੋਂ ਦੇ ਮੁੰਡੇ ਨੂੰ ਆਪਾਂ ਤਾਂ ਕਿਹਾ ਪੜ੍ਹ ਕੇ ਸੁਣਾ ਦਿਓ, ਹੋ ਸਕਦਾ ਹੈ ਕਾਗਜ਼ ਸਾਡੇ ਆ, ਇਹਦੇ 'ਚ ਲਿਖਿਆ ਕੁਝ ਹੋਰ ਹੋਵੇ, ਅਸੀਂ ਕੁਝ ਹੋਰ ਬੋਲੀ ਜਾਈਏ, ਹੈ ਨਾ?
ਇੱਥੇ ਦੇਖੋ, ਆਹੀ ਹੈ ਨਾ ਅੰਗਰੇਜ਼ੀ ਦਾ ਆਹ ਪੈਰਾ ਪੜ੍ਹ ਕੇ ਦੇਖੋ।
ਠੀਕ ਹੈ।
ਇਹਦੇ ਵਿੱਚ ਇੱਥੇ ਆ ਕੇ ਨਾ, ਇੱਥੇ ਸਲੋ ਬੋਲਿਆ ਜੇ ਤਾਂ ਕਿ ਸਾਰਿਆਂ ਨੂੰ ਸਮਝ ਆਵੇ, ਜਾਂ ਸਿੱਧੀ ਇੱਥੇ ਪੜ੍ਹਨੀ ਆ। ਇੱਥੇ ਸਾਰਾ ਆਹ ਪੈਰਾ ਪੜ੍ਹਨਾ ਬਸ ਇਹਨਾਂ।
ਠੀਕ ਹੈ ਜੀ। The petitioner responded by
ਜਿਵੇਂ ਵੀ ਆਂਦੀ ਪੜ੍ਹੀ ਜਾਓ, ਕੋਈ ਚੱਕਰ ਨਹੀਂ ਹੈ।
Jagmohan Singh Raju contends that the restrictions placed by rules of Punjab RTE Rules 2011 in reference to and quality nullifies the concept of right to educational responsibly extended constitutional to children belonging to
Weakers belonging
weaker sections and
discipline, ਹਾਂ,
disadvantaged group. He future contends by referring to section 12 of Right of Children to Free and Compulsory Education Act 2009, in short the RTE Act 2009, that it is obligatory of all schools prescribed to in of clause of section 2 Right of Children to Free and Compulsory Education Act 2009 2009 Act for brevity of receive
compulsory education. ਇੱਥੇ ਸਲੋ ਰੱਖਿਓ।
25% of the strength of class to be
ਇੱਧਰ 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 ਆ ਗਈ ਨਾ ਗੱਲ ਸਮਝ?
ਹਾਂਜੀ, 25% ਫ੍ਰੀ ਹੈ।
25% ਕਿਹਦੇ ਵਿੱਚ ਆਇਆ?
ਹਾਂਜੀ।
ਕਲਾਸ ਦੇ ਵਿੱਚ ਆਇਆ ਕਿ ਸਕੂਲ ਦੇ ਵਿੱਚ ਆਇਆ?
ਕਲਾਸ 'ਚ ਹੈ।
ਉਹ ਗੱਲ ਜਿਹੜੀ ਮੈਂ ਦੱਸੀ ਸੀ, ਉਹ ਠੀਕ ਹੈ ਫਿਰ? ਜਿਹੜੀ ਆਪਾਂ 30 ਬੱਚਿਆਂ ਦੇ ਵਿੱਚ ਮਤਲਬ 25% ਤੇ ਕਿੰਨੇ, 8 ਬੱਚੇ ਤਾਂ ਆ ਹੀ ਜਾਣਗੇ।
ਹਾਂਜੀ, ਠੀਕ ਹੈ। ਹਾਂਜੀ।
7 ਚੌਕਾ 28, 7-8 ਬੱਚੇ ਤਾਂ ਆਪਣੇ ਆ ਜਾਣਗੇ ਨਾ ਇੱਕ ਕਲਾਸ ਦੇ ਮੁਤਾਬਕ।
ਹਾਂਜੀ, ਹਾਂਜੀ, ਹਾਂਜੀ।
ਅੱਗੇ ਇਹਦੀ ਗੱਲ ਬੜੀ ਹੈ, ਇਹਦੀ ਗੱਲ ਬਹੁਤ ਹੈ।
ਹਾਂ, ਬਸ ਠੀਕ ਹੀ ਹੈ।
ਹਾਂ ਰਾਜੇ, ਮੈਂ ਹੁਣ ਇਹਨੂੰ ਗੱਲ ਨੂੰ ਐਂਡ ਕਰ ਦਿੰਦਾ। ਵੇਖੋ, ਬਾਬਾ ਸਾਹਿਬ ਡਾਕਟਰ ਅੰਬੇਡਕਰ ਭੀਮ ਰਾਓ ਸਾਹਿਬ ਨੇ ਸਾਡਾ ਇੱਕ ਸੰਵਿਧਾਨ ਲਿਖਿਆ ਸੀਗਾ, ਜਿਹਦੇ 'ਚ ਕੀ ਲਿਖਿਆ ਸੀਗਾ ਕਿ ਸਾਡੇ ਬੱਚੇ ਫ੍ਰੀ ਪੜ੍ਹਨਗੇ। ਲੇਕਿਨ ਅੱਜ ਦੀ ਪੜ੍ਹਾਈ ਜਿਹੜੀ ਹੈਗੀ, ਸਾਡੇ ਬੱਚਿਆਂ ਤੇ ਐਡਮਿਸ਼ਨਾਂ ਤੇ ਫੀਸਾਂ ਦਾ ਜਿਹੜਾ ਹੈਗਾ ਨਾ ਬੋਝ ਪਾਤਾ ਹੈ, ਹੈ ਨਾ?
ਬਗੈਰ ਬੋਲੇ ਪੜ੍ਹ ਲਓ, ਬਗੈਰ ਬੋਲੇ ਪੜ੍ਹ ਲਓ।
ਇਸ ਦਾ ਕਾਨੂੰਨ ਨੂੰ ਸੋਧ ਕੀਤੀ ਸੀ 2009 ਚ, ਫਿਰ ਐਕਟ ਬਣ ਗਿਆ ਸੀਗਾ ਵੀ ਇਹਨੂੰ ਲਾਗੂ ਕਰਕੇ ਜਿਹੜੇ ਫ੍ਰੀ ਪੜ੍ਹਾਈ ਕੀਤੀ ਜਾਵੇ। ਲੇਕਿਨ ਚਿੱਠੀਆਂ ਤਾਂ ਉਦੋਂ ਵੀ ਨਿਕਲੀਆਂ ਸੀਗੀਆਂ ਵੀ ਪੜ੍ਹਾਈਆਂ ਜਾਣ, ਉਹ ਤਾਂ ਰਹਿ ਗਈਆਂ ਸਰਕਾਰ ਦੀਆਂ ਤੇ ਸਰਮਾਏਦਾਰਾਂ ਦੀਆਂ ਅਲਮਾਰੀਆਂ 'ਚ ਹੀ ਰਹਿ ਗਈਆਂ,
ਹਾਂਜੀ, ਮੈਂ ਪਾਸ ਕੀਤਾ ਹੋਇਆ ਕੋਰਟ ਵੱਲੋਂ।
ਹਾਈ ਕੋਰਟ ਦੀ ਹੈ ਨਾ,
ਹਾਂਜੀ, ਹਾਈ ਕੋਰਟ ਵੱਲੋਂ।
ਸਰਮਾਏਦਾਰਾਂ ਦੀਆਂ।
ਹਾਂਜੀ, ਹਾਂਜੀ।
ਵੀ ਓਕੇ ਹੈ।
ਓਕੇ।
ਸਰਮਾਏਦਾਰਾਂ ਦੀਆਂ ਅਲਮਾਰੀਆਂ 'ਚ ਹੀ ਰਹਿ ਗਈਆਂ। ਉਸ ਤੋਂ ਬਾਅਦ ਅਸੀਂ ਦੋ ਜਥੇਬੰਦੀਆਂ ਨੇ, ਇੱਕ ਮੋਹਾਲੀ ਤੋਂ, ਇੱਕ ਆਪਣੀ ਜਥੇਬੰਦੀ ਨੇ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਰਿਟ ਪਟੀਸ਼ਨ ਦਾਇਰ ਕੀਤੀ ਹੈ, ਜਿਸ ਦਾ ਨੰਬਰ ਲੱਗਾ 285। ਤਾਂ ਹੁਕਮ ਜਾਰੀ ਕਰ ਦਿੱਤੇ ਆ। ਹੁਕਮ ਜਾਰੀ ਸਾਰਿਆਂ ਪੰਜਾਬ ਦੇ ਜਿੰਨੇ ਵੀ ਜ਼ਿਲ੍ਹੇ ਹੈਗੇ ਆ ਤੇ ਪੰਜਾਬ ਦੇ ਵਿੱਚ ਜਿਹੜਾ ਇਹਨਾਂ ਦਾ ਹੈੱਡ ਆਫਿਸ ਹੈਗਾ, ਸਾਰਿਆਂ ਨੂੰ ਉਹਨਾਂ ਨੇ ਆਰਡਰ ਕਰ ਦਿੱਤੇ ਆ ਵੀ ਬੱਚਿਆਂ ਦੀ ਪੜ੍ਹਾਈ ਫ੍ਰੀ ਕੀਤੀ ਜਾਵੇ। ਤਾਂ ਆਰਡਰ ਤਾਂ ਹੋ ਗਏ, ਪਰ ਹੁਣ ਇਹ ਘਰੇ ਬੈਠੀਏ ਤੇ ਫਿਰ ਨਹੀਂ ਇਹ ਲਾਗੂ ਹੋਣੇ। ਇਹਦੇ ਲਈ ਮੰਗ ਕਰਨੀ ਪੈਗੀ। ਅਸੀਂ ਚਾਹੁੰਦੇ ਹਾਂ ਕਿ ਜਿਵੇਂ ਤੁਹਾਡੇ ਚੋਂ ਬੱਚੇ ਪੜ੍ਹੇ ਲਿਖੇ ਆ, ਜਿਵੇਂ ਅਸੀਂ ਮਨਰੇਗਾ ਦੀਆਂ ਟੀਮਾਂ ਬਣਾਈਆਂ ਨੇ, ਮਨਰੇਗਾ 'ਚ ਟੀਮਾਂ ਬਣਾ ਕੇ, ਇੱਥੇ ਕਿੱਥੇ ਆ ਲਿਫਾਫਾ? ਮਨਰੇਗਾ ਦੀਆਂ ਟੀਮਾਂ 'ਚ ਬਣਾ ਕੇ ਜਦੋਂ ਅਸੀਂ ਜ਼ੋਰ ਪਾਉਣੇ ਆ ਪ੍ਰਸ਼ਾਸਨ ਨੂੰ, ਤੇ ਪ੍ਰਸ਼ਾਸਨ ਤੋਂ ਅਸੀਂ ਪਹਿਲਾਂ ਲੈਟਰ ਜਾਰੀ ਕਰਾਉਂਦੇ ਆ। ਆਹ ਲੈਟਰ ਆ, ਸਰਕਾਰੀ ਲੈਟਰ ਆ। ਇਹ ਸਰਕਾਰੀ ਲੈਟਰ ਤੇ ਪਹਿਲਾਂ ਐਡੀਸ਼ਨਲ ਡਿਪਟੀ ਕਮਿਸ਼ਨਰ ਨੂੰ ਅਸੀਂ ਦਬਾਅ ਬਣਾ ਕੇ ਇਹ ਲੈਟਰ ਲਈਦੀ ਹੈ। ਉਸ ਤੋਂ ਬਾਅਦ ਨਰੇਗਾ ਜਿਹੜੀ ਹੈਗੀ ਸਾਡੀ ਚੱਲਦੀ ਆ, ਪਿੰਡਾਂ ਦੇ ਥੱਲੇ ਨਾਮ ਲਿਖੇ ਹੁੰਦੇ ਨੇ ਜਿਨ੍ਹਾਂ ਜਿਨ੍ਹਾਂ 'ਚ ਅਸੀਂ ਚਲਾਉਣਾ। ਇਸੇ ਤਰ੍ਹਾਂ ਆਪਾਂ ਐਜੂਕੇਸ਼ਨ ਦੇ ਮਤਲਬ ਜ਼ੋਰ ਤੇ ਜਦੋਂ ਲੈਟਰ ਕਢਾਵਾਂਗੇ ਤੇ ਲੈਟਰ ਕਢਾ ਕੇ ਜਿਹੜੇ ਬੱਚੇ ਸਾਡੇ ਨਾਲ ਤਾਲਮੇਲ 'ਚ ਨੇ, ਉਹਨਾਂ ਨੂੰ ਇਹੋ ਜਿਹੀ ਚਿੱਠੀ ਦੇਵਾਂਗੇ। ਜਦੋਂ ਚਿੱਠੀ ਤੁਹਾਡੇ ਹੱਥ 'ਚ ਹੋਏਗੀ, ਆਪਦੇ ਆਪਦੇ ਏਰੀਏ ਦੇ ਵਿੱਚੋਂ ਆਪਦੇ ਸਮਾਜ ਦੇ, ਆਪਦੇ ਪਰਿਵਾਰ ਦੇ ਜਿਹੜੇ ਬੱਚੇ ਹੈਗੇ, ਉਹਨਾਂ ਦੀ ਪੜ੍ਹਾਈ ਦੀ ਗੱਲ ਕਰ ਸਕਦੇ ਹਾਂ। ਇਹ ਚਿੱਠੀ ਹੁਣ ਸਰਕਾਰੀ ਆ, ਦਫ਼ਤਰ ਦੀ ਆ। ਕੋਈ BDO ਕੋਲੇ ਚਲੇ ਜਾਓ, ਕਿਸੇ ਪੰਚਾਇਤ ਕੋਲੇ ਚਲੇ ਜਾਓ, ਉਹਨਾਂ ਸਾਰਿਆਂ ਨੂੰ ਪਤਾ ਹੈ। ਪੰਚਾਇਤ ਅਫਸਰ ਕੋਲੇ ਚਲੇ ਜਾਓ ਵੀ ਇਹ ਸਰਕਾਰ ਦੀ ਚਿੱਠੀ ਆ, ਇਹ ਚਿੱਠੀ ਦਾ ਪੂਰਾ ਵਜ਼ਨ। ਆਰਡਰ ਅਸੀਂ ਲੈ ਕੇ ਦੇਵਾਂਗੇ, ਨਾਲ ਅਸੀਂ ਹੋਵਾਂਗੇ, ਮਨਰੇਗਾ ਵਾਲੇ ਮਜ਼ਦੂਰ ਪਿੱਛੇ ਹੋਣਗੇ, ਪੜ੍ਹੇ ਲਿਖੇ ਬੱਚੇ ਅੱਗੇ ਹੋਣਗੇ, ਹੈ ਨਾ? ਤਾਂ ਮੈਂ ਬੇਨਤੀ ਕਰਦਾ ਕਿ ਇਹਦੇ 'ਚ ਜ਼ਰੂਰ ਜ਼ੋਰ ਦਿਓ। ਆਉਣ ਵਾਲਾ ਸਮਾਂ ਜਿਹੜਾ ਹੈਗਾ, ਸਾਡੇ ਬੱਚਿਆਂ ਦੇ ਵਿੱਚ ਪੜ੍ਹਾਈ ਜਿਹੜੀ ਹੈਗੀ ਆ ਅੱਗੇ ਹੋਰ ਵਧੇ। ਪੜ੍ਹਾਈ ਹੀ ਅੱਜ ਕੱਲ੍ਹ ਸਾਰਾ ਕੁਛ ਆ। ਤਾਂ ਮੈਂ ਇਸ ਗੱਲ ਨੂੰ ਜਿਹੜਾ ਹੈਗਾ ਖਤਮ ਕਰਨਾ। ਅਗਲੀ ਗੱਲ ਇਹ ਆ ਕਿ ਆਪਾਂ